ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਵਿਜ਼ਿਟਰ Tourist Visa ਤੋਂ ਲੈ ਕੇ ਵਰਕ ਪਰਮਿਟ ਨੂੰ ਲੈ ਕੇ ਤੇ ਸਟੱਡੀ ਪਰਮਿਟ ਨੂੰ ਲੈ ਕੇ ਇੱਕ ਖਾਸ ਡਿਸਕਸ਼ਨ ਕਰਨਾ ਹੈ, ਕਿਉਂਕਿ ਜਿਹੜੇ ਵੀ ਹੁਣ Canada ਵਿਜ਼ਿਟਰ ਜਾਂ Tourist Visa ਤੇ ਜਾ ਰਹੇ ਨੇ, ਉਹਨਾਂ ਦਾ ਹੁਣ ਕੁਐਸਚਨ ਇਹ ਹੁੰਦਾ ਹੈ ਕਿ ਭਾਈ ਵਰਕ ਪਰਮਿਟ ਇਨਸਾਈਡ Canada ਤੋਂ ਬੰਦ ਹੋ ਗਿਆ, ਸਾਡੇ ਕੋਲ ਹੁਣ ਕੀ ਕੁਝ ਆਪਸ਼ਨ ਹੈਗੇ ਨੇ ਜਿਸ ਰਾਹੀਂ ਅਸੀਂ Canada ਦੇ ਵਿੱਚ ਆਪਣਾ ਇੱਕ ਲੀਗਲ ਸਟੇਟਸ ਗ੍ਰਾਂਟ ਕਰ ਲਈਏ, ਇੱਕ ਲੀਗਲ ਸਟੇਟਸ ਲੈ ਲਈਏ, ਜਿਸ ਦੇ ਥਰੂ ਅਸੀਂ ਕੱਲ ਨੂੰ PR ਤੱਕ ਦਾ ਪਾਥਵੇ ਸਹਿਜ ਢੰਗ ਦੇ ਨਾਲ ਬਣਾ ਸਕੀਏ। ਸੋ ਅੱਜ ਇਸੇ ਟੌਪਿਕ ਦੇ ਉੱਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ। ਪ੍ਰਮੋਸ਼ਨਲ ਕੰਟੈਂਟ ਅਸੀਂ ਤਿਆਰ ਨਹੀਂ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Canada ਦੇ ਵਿੱਚ ਜੇਕਰ ਤੁਸੀਂ ਵਿਜ਼ਿਟਰ Tourist Visa ਤੇ ਗਏ ਹੋ ਤਾਂ ਵਰਕ ਪਰਮਿਟ ਦੇ ਉੱਤੇ ਇਹ Visa ਕਨਵਰਟ ਨਹੀਂ ਹੋ ਸਕਦਾ, ਪਰ ਤੁਹਾਡੇ ਕੋਲ ਆਪਸ਼ਨ ਕੀ ਨੇ? ਸਟੱਡੀ ਪਰਮਿਟ ਕੀ ਆਪਸ਼ਨ ਹੈਗਾ ਹੈ ਹਾਲੇ ਵੀ? ਜੇ ਸਟੱਡੀ ਪਰਮਿਟ ਆਪਸ਼ਨ ਹੈਗਾ ਹੈ ਤਾਂ ਸਟੱਡੀ ਪਰਮਿਟ ਵਾਸਤੇ ਕੀ IELTS ਦੀ ਰਿਕੁਆਇਰਮੈਂਟ ਹੈਗੀ ਹੈ? ਇਹ ਸਭ ਤੋਂ ਵੱਡਾ ਕੁਐਸਚਨ ਹੈ। ਜੇਕਰ ਤੁਸੀਂ Canada ਵਿਜ਼ਟਰ ਟੂਰਿਸਟ ਵੀਜ਼ੇ ਤੇ ਗਏ ਹੋ, ਐਜ਼ ਆਫ ਨਾਓ ਹੁਣ ਤੱਕ ਤੁਸੀਂ ਆਪਣਾ Visa, ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ ਹੁਣ ਤੱਕ ਅਜਿਹੀ ਕੋਈ ਅਪਡੇਟ ਨਹੀਂ ਹੈਗੀ ਕਿ ਤੁਸੀਂ ਆਪਣਾ Visa ਜਿਹੜਾ ਉਹਨੂੰ ਸਟੱਡੀ ਪਰਮਿਟ 'ਚ ਕਨਵਰਟ ਨਾ ਕਰਾ ਸਕੋ। ਤੁਸੀਂ ਆਪਣੇ ਵੀਜ਼ੇ ਨੂੰ ਸਟੱਡੀ ਪਰਮਿਟ ਦੇ ਵਿੱਚ ਕਨਵਰਟ ਬਿਲਕੁਲ ਕਰਾ ਸਕਦੇ ਹੋ, ਬਸ਼ਰਤੇ ਤੁਸੀਂ ਜਿਹੜੇ DLI ਦੇ ਵਿੱਚ ਐਡਮਿਸ਼ਨ ਲੈਣਾ ਹੈ ਉਹਦੀਆਂ ਨਿਯਮ ਤੇ ਸ਼ਰਤਾਂ ਪੂਰੀਆਂ ਕਰਦੇ ਹੋ। ਜਿਵੇਂ ਉਸ ਕਾਲਜ ਨੂੰ ਸਪੈਸੀਫਿਕ ਕੀ ਲੈਂਗੁਏਜ ਐਬਿਲਿਟੀ ਦੀ ਰਿਕੁਆਇਰਮੈਂਟ ਹੈ, ਕੀ ਤੁਸੀਂ ਉਹ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ ਜਿਸ ਦੇ ਲਈ ਤੁਸੀਂ ਅਪਲਾਈ ਕਰਨਾ, ਯਾਨੀ ਸਟੱਡੀ ਪਰਮਿਟ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ। ਮੋਰ ਓਵਰ, ਜਦੋਂ ਤੁਸੀਂ ਵਿਜ਼ਿਟਰ Tourist Visa ਲਗਾ ਕੇ ਗਏ ਸੀਗੇ ਤਾਂ ਤੁਸੀਂ ਆਪਣਾ ਕਰੰਟ ਸਟੇਟਸ ਕੀ ਸ਼ੋ ਕੀਤਾ ਸੀਗਾ? ਜਿਵੇਂ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਇੰਡੀਆ ਦੇ ਵਿੱਚ ਤੁਸੀਂ ਪਲੱਸ 2 ਤੋਂ ਬਾਅਦ Visitor Visa ਦੀ ਫਾਈਲ ਲਗਾ ਲਈ, ਪਰ ਤੁਹਾਡਾ ਵਿੱਚ 5-6 ਸਾਲ ਦਾ ਗੈਪ ਸੀਗਾ। ਹੁਣ ਉਸ 5-6 ਸਾਲ ਦੇ ਗੈਪ ਦੇ ਵਿੱਚ ਜੇਕਰ ਤੁਸੀਂ ਇੱਥੇ ਕੋਈ ਆਪਣਾ ਵਰਕ Experience ਸ਼ੋ ਕੀਤਾ ਹੈ, ਕੋਈ ਬਿਜ਼ਨਸ ਸ਼ੋ ਕੀਤਾ ਹੈ, ਤਾਂ ਤੁਸੀਂ ਉਹਨੂੰ ਚੇਂਜ ਨਾ ਕਰਿਓ। ਜੋ ਸ਼ੋ ਕੀਤਾ ਹੈ ਐਜ਼ it is ਉਹਨੂੰ ਤੁਸੀਂ ਆਪਣੀ ਸਟੱਡੀ ਪਰਮਿਟ ਦੀ ਫਾਈਲ ਦੇ ਵਿੱਚ ਦਿਖਾਉਣਾ ਹੈਗਾ ਹੈ। ਯਾਨੀ ਜਿਹੜਾ ਤੁਸੀਂ 5257 IIM 5257 farm ਦੇ ਵਿੱਚ ਪਿਛਲੇ 10 ਸਾਲ ਦੀ ਆਪਣੀ EMPLOYMENT history, education show ਕੀਤਾ ਹੈ, ਉਹ ਜ਼ਰੂਰ ਮੈਂਸ਼ਨ ਕਰਨਾ ਹੈਗਾ ਹੈ।
ਉਹਦੇ ਬਿਹਾਫ ਤੇ ਤੁਸੀਂ ਨੈਕਸਟ ਸਟੱਡੀ ਸਿਲੈਕਟ ਕਰ ਸਕਦੇ ਹੋ। ਉਸ ਤੋਂ ਇਲਾਵਾ ਕਾਲਜ ਜੇਕਰ ਤੁਹਾਨੂੰ ਲੈਂਗੁਏਜ ਐਬਿਲਿਟੀ ਦੇ ਟੈਸਟ ਦੀ ਰਿਕੁਆਇਰਮੈਂਟ ਰੱਖਦਾ ਹੈ, ਤਾਂ ਉਹ ਤੁਹਾਨੂੰ ਲੈਂਗੁਏਜ ਐਬਿਲਿਟੀ ਦਾ ਟੈਸਟ ਦੇਣਾ ਪਵੇਗਾ। ਕਈ ਕਾਲਜ ਕੀ ਕਰਦੇ ਆ ਕਿ ਕੁਝ ਕਹਿ ਸਕਦਾ ਕਿ ਫਾਊਂਡੇਸ਼ਨ ਕੋਰਸਸ ਦੇ ਥਰੂ ਜਾਂ ਕੁਝ ਇਦਾਂ ਦੇ ਜੁਗਾੜ ਵਾਲੇ ਸਿਸਟਮ ਦੇ ਥਰੂ ਤੁਹਾਨੂੰ ਇਨਰੋਲ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਤੁਹਾਡਾ ਸਟੱਡੀ ਪਰਮਿਟ ਜਿਹੜਾ ਉਹ ਅਪਰੂਵ ਹੋ ਜਾਂਦਾ ਹੈ। ਦੇਖੋ ਜੀ, ਜੇਕਰ ਤਾਂ ਤੁਸੀਂ ਸਿੰਪਲ 2 ਸਾਲ ਦਾ, 3 ਸਾਲ ਦਾ ਸਟੇ ਖਾਲੀ Canada ਦੇ ਵਿੱਚ ਚਾਹੁੰਦੇ ਹੋ, ਤਾਂ ਉਹ ਤੁਹਾਡੇ ਲਈ ਆਪਸ਼ਨ ਹੈਗਾ ਹੈ, ਨੋ ਡਾਊਟ। ਤੁਹਾਨੂੰ ਕਾਲਜ ਨੇ ਐਕਸੈਪਟ ਕੀਤਾ, ਤੁਹਾਨੂੰ ਲੈਂਗੁਏਜ ਐਬਿਲਿਟੀ ਦੇ ਵੀ ਕਿਸੇ ਤਰੀਕੇ ਨਾਲ ਤੋੜ ਮਰੋੜ ਕੇ ਤੁਹਾਡੀ ਪੇਸ਼ ਕਰ ਦਿੱਤੀ, ਤੁਹਾਡਾ Visa ਗ੍ਰਾਂਟ ਹੋ ਗਿਆ, ਤੁਸੀਂ ਉੱਥੇ ਜਿਹੜੀ 5-7 ਹਜ਼ਾਰ ਡਾਲਰ ਫੀਸ ਹੈ ਉਹ ਪੇ ਕਰਕੇ ਆਪਣਾ 2 ਸਾਲ, 3 ਸਾਲ ਰਹਿ ਸਕਦੇ ਹੋ, ਪਰ ਉਹ 'ਚ ਤੁਹਾਨੂੰ PGWP ਨਹੀਂ ਮਿਲਣਾ ਹੈਗਾ, ਯਾਨੀ ਸਟੱਡੀ ਤੋਂ ਬਾਅਦ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਮਿਲਣਾ ਹੈਗਾ। ਉਦੋਂ ਬਾਅਦ ਤੁਹਾਡੇ ਕੋਲ ਆਪਸ਼ਨ ਹੋਏਗਾ, ਤੁਸੀਂ ਉਹਨੂੰ ਵਰਕ ਪਰਮਿਟ 'ਚ ਕਨਵਰਟ ਕਰਾ ਲਓ। ਸੋ ਇਦਾਂ ਕਰਕੇ ਤੁਸੀਂ ਆਪਣਾ PR ਦਾ ਪਾਥਵੇ ਜਿਹੜਾ ਉਹ ਬਣਾ ਸਕਦੇ ਹੋ, ਜਾਂ ਤੁਹਾਡਾ LMIA based work permit ਹੋ ਜਾਏਗਾ, ਫਿਰ ਤੁਸੀਂ ਆਪਣਾ ਉੱਥੇ ਐਜੂਕੇਸ਼ਨ ਵੀ ਸ਼ੋਅ ਕਰ ਸਕਦੇ ਹੋ, Experience ਵੀ ਸ਼ੋਅ ਕਰ ਸਕਦੇ ਹੋ ਤੇ ਉਹਦੇ ਬਿਹਾਫ ਤੇ ਕੱਲ ਨੂੰ PR ਵੀ ਹੋ ਸਕਦੇ ਹੋ। ਹੁਣ ਦੂਜਾ ਜਿਹੜਾ ਇਸ ਤੋਂ ਵਧੀਆ ਰਾਹ ਹੈ, ਉਹ ਕਿ ਸਟੱਡੀ ਜੇਕਰ ਤੁਸੀਂ ਲੈ ਰਹੇ ਹੋ ਤੇ ਜੇਕਰ ਤੁਸੀਂ IELTS ਕਰ ਲੈਂਦੇ ਹੋ ਤੇ ਇੱਕ ਪਬਲਿਕ ਕਾਲਜ ਤੋਂ ਸਾਫ਼ ਸੁਥਰੀ ਸਟੱਡੀ ਲੈ ਕੇ, ਜਿਹੜੀ ਇਨ ਡਿਮਾਂਡ ਲਿਸਟ ਦੇ ਵਿੱਚ ਹੋਵੇ, ਤੁਸੀਂ ਪ੍ਰੋਪਰ ਸਟੱਡੀ ਕਰੋ, ਤਾਂ ਤੁਹਾਨੂੰ PGWP ਵੀ ਮਿਲੇਗਾ, ਯਾਨੀ 2 ਸਾਲ ਦੀ ਸਟੱਡੀ ਕਰੋਗੇ, 3 ਸਾਲ ਦਾ ਵਰਕ ਪਰਮਿਟ ਤੁਹਾਨੂੰ ਮਿਲ ਜਾਣਾ ਹੈ, 5 ਸਾਲ ਤੱਕ ਤੁਹਾਡਾ ਸਟੇ ਜਿਹੜਾ ਉਹ ਕਾਇਮ ਹੋ ਜਾਣਾ ਹੈ ਤੇ ਇਨ ਬਿਟਵੀਨ ਤੁਸੀਂ ਆਪਣੀ PR ਦੀ ਫਾਈਲ ਜਿਹੜੀ ਹੈ ਉਹ ਵੀ ਮੂਵ ਕਰ ਸਕਦੇ ਹੋ। ਸੋ ਇਹ ਸਟੱਡੀ ਬੈਸਟ ਵੇ ਹੈ, ਇਹਦਾ ਕੋਈ ਤੋੜ ਨਹੀਂ ਹੈਗਾ ਹਾਲੇ ਵੀ ਵਿਜ਼ਟਰ ਟੂਰਿਸਟ ਦੇ ਕੇਸ ਦੇ ਵਿੱਚ। ਦੂਜੀ ਗੱਲ, ਕਈ ਹੁਣ ਏਜ ਫੈਕਟਰ ਮੈਟਰ ਕਰਨ ਲੱਗ ਪਿਆ। ਜਿਵੇਂ ਮੰਨ ਲਾ ਕਿਸੇ ਨੇ ਪਲੱਸ 2 ਕੀਤੀ ਸੀ 2002 ਦੇ ਵਿੱਚ, ਉਹ ਹੁਣ ਸਟੱਡੀ ਦੁਬਾਰਾ ਸ਼ੁਰੂ ਕਰੇ, ਇਹ ਥੋੜਾ ਇਨਲੋਜੀਕਲ ਚੀਜ਼ ਹੈ। ਇੱਥੇ ਉਹਨਾਂ ਦੀ ਕੁੰਡੀ ਫਸ ਸਕਦੀ ਹੈ, ਸਟੱਡੀ ਪਰਮਿਟ ਜਿਹੜਾ ਉਹਨਾਂ ਨੂੰ ਗ੍ਰਾਂਟ ਨਹੀਂ ਹੋਣਾ ਜਾਂ ਮੁਸ਼ਕਲ ਆ ਸਕਦੀ ਹੈ। ਸੋ ਉਹਨਾਂ ਵਾਸਤੇ ਇਹੀ ਆਪਸ਼ਨ ਬਚਦਾ ਹੈ ਕਿ ਭਈ ਉਹ ਵਾਪਸ ਆਪਣੀ ਕੰਟਰੀ ਆ ਜਾਣ ਇੱਕ ਅਥੋਰਾਈਜ਼ਡ ਸਟੇ ਤੋਂ ਬਾਅਦ। ਜੇ ਉਹਨਾਂ 6 ਮਹੀਨੇ ਤੋਂ ਜ਼ਿਆਦਾ ਰਹਿਣਾ ਹੈ, ਤਾਂ ਉਹ ਆਪਣਾ ਜਿਹੜਾ Visitor Visa ਦੀ ਫਾਈਲ ਹੈ ਉਹਨੂੰ ਐਕਸਟੈਂਡ ਵੀ ਜ਼ਰੂਰ ਕਰਾ ਲੈਣ, ਇਨਲੀਗਲ ਤੌਰ ਦੇ ਉੱਤੇ ਨਾ ਰਹਿਣ ਤੇ ਖਾਸ ਕਰਕੇ ਰਿਫਿਊਜੀ ਵਗੈਰਾ ਵਾਲੇ ਪਾਸੇ ਨੂੰ ਤਾਂ ਬਿਲਕੁਲ ਨਾ ਜਾਇਓ। ਸੋ ਇਹ ਬਹੁਤ ਕਲੀਅਰ, ਬਹੁਤ ਕਲੀਅਰ ਕੱਟ ਗੱਲ ਜਿਹੜੀ ਹੈ ਉਹ ਤੁਹਾਡੇ ਨਾਲ ਕਰਨੀ ਸੀਗੀ। ਹੁਣ ਇੱਥੇ ਇੱਕ ਚੀਜ਼ ਹੋਰ ਆ ਜਾਂਦੀ ਹੈ ਕਿ ਭਈ ਕੀ ਅਸੀਂ ਮੈਰਿਜ ਕਰਵਾ ਕੇ ਵੀ ਆਪਣਾ ਸਟੇਟਸ ਬਦਲ ਸਕਦੇ ਹਾਂ? ਆਫ ਕੋਰਸ ਬਦਲ ਸਕਦੇ ਹੋ। ਬਹੁਤ ਬੈਸਟ ਆਪਸ਼ਨ ਹੈ ਤੁਹਾਡੇ ਵਾਸਤੇ ਇਸ ਕਰਕੇ ਕਿਉਂਕਿ ਜੇਕਰ ਤੁਹਾਡਾ ਸਪਾਊਸ Canada ਦੇ ਵਿੱਚ PR ਹੈ, ਤੁਹਾਨੂੰ PR ਕੁੜੀ ਮਿਲ ਜਾਂਦੀ ਹੈ, ਤਾਂ ਤੁਸੀਂ PR ਤੇ ਬੇਸ ਦੇ ਉੱਤੇ ਤੁਸੀਂ ਆਪਣੀ ਫਾਈਲ ਜਿਹੜੀ ਹੈ ਉਹ ਮੂਵ ਕਰ ਸਕਦੇ ਹੋ। ਆਪਣੇ ਸਪਾਊਸ ਦੇ ਬਿਹਾਫ ਤੇ ਆਪਣੀ ਨਾ ਸਿਰਫ PR ਦੀ ਫਾਈਲ ਮੂਵ ਕਰ ਸਕਦੇ ਹੋ, ਨਾਲ ਹੀ ਤੁਸੀਂ ਸਪਾਊਸ ਓਪਨ ਵਰਕ ਪਰਮਿਟ ਜਿਹੜਾ ਵਾ ਉਹ ਵੀ ਅਪਲਾਈ ਕਰ ਸਕਦੇ ਹੋ ਜੇਕਰ ਤੁਹਾਡੀ ਮੈਰਿਜ ਹੋ ਜਾਂਦੀ ਹੈ। ਹੁਣ ਇੱਕ ਚੀਜ਼ ਇੱਥੇ ਹੋਰ ਹੈ ਕਿ ਭਈ ਜੇ ਅਸੀਂ ਇੰਡੀਆ ਦੇ ਵਿੱਚ ਮੈਰਿਡ ਆ, ਇੰਡੀਆ ਦੇ ਵਿੱਚ ਸਾਡੇ ਬੱਚੇ ਹੈ, ਇੰਡੀਆ ਦੇ ਵਿੱਚ ਸਾਡਾ ਪਰਿਵਾਰ ਹੈ, ਤਾਂ ਅਸੀਂ ਇਕੱਠੇ ਕਿਵੇਂ Canada ਮੂਵ ਹੋਈਏ? Visitor Visa ਤੇ ਸਾਡੇ ਇੱਕ ਜਾਣੇ ਦਾ ਲੱਗਾ ਸੀਗਾ।
ਇਹ ਚੀਜ਼ ਤੁਸੀਂ ਬਹੁਤ ਕਲੀਅਰਲੀ ਧਿਆਨ ਰੱਖਿਓ ਕਿ ਭਈ ਜੇਕਰ ਤੁਸੀਂ Visitor Visa ਤੇ ਗਏ, ਉੱਥੇ ਇਨਲੀਗਲ ਹੋ ਗਏ, ਉੱਥੋਂ ਵਾਪਸ ਨਹੀਂ ਮੁੜੇ, ਤਾਂ ਦੂਜੇ ਫੈਮਿਲੀ ਮੈਂਬਰਸ ਲਈ ਮੁਸ਼ਕਲਾਂ ਆਉਂਦੀਆਂ ਨੇ। ਜੇ ਤੁਸੀਂ ਇੱਕ ਲੀਗਲ ਸਟੇਟਸ ਤੋਂ ਬਾਅਦ ਵਾਪਸ ਆਪਣੀ ਕੰਟਰੀ ਆ ਜਾਂਦੇ ਹੋ, ਤਾਂ ਆ ਕੇ ਤੁਸੀਂ ਆਪਣੇ ਵਾਈਫ, ਆਪਣੇ ਬੱਚਿਆਂ ਦਾ Visa ਲਗਾਓ। ਜਦੋਂ ਸਾਰੇ ਚੱਲ ਜਾਓ ਤੇ ਉਦੋਂ ਬਾਅਦ ਜਾ ਕੇ ਆਪਣਾ ਸਟੇਟਸ ਚੇਂਜ ਕਰ ਲਓ, ਤਾਂ ਪ੍ਰੋਬਲਮ ਨਹੀਂ ਹੈਗੀ। ਸੋ ਉਮੀਦ ਕਰਦਾ ਕਿ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੋਈ ਕਨਫਿਊਜ਼ਨ ਆ, WhatsApp ਦਾ ਨੰਬਰ ਦਿੱਤਾ ਹੈ, ਉੱਤੇ ਅਪਾਇੰਟਮੈਂਟ ਲੈ ਲਓ। ਜੋ ਟਾਈਮ ਪੀਰੀਅਡ ਹੋਏਗਾ, ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।